ਸਤਿਨਾਮ ਸ੍ਰੀ ਵਾਹਿਗੁਰੂ ਜੀ। ਸ੍ਰੀ ਗੁਰੂ ਹਰਿਗੋਬਿੰਦ ਸਾਹਿਬ ਜੀ ਨੇ ਅਜਗਰ ਸੱਪ ਦਾ ਉਧਾਰ ਕਰਨਾ। ਨਥਾਣੇ ਪਿੰਡ ਵਿੱਚ ਡੇਰਾ ਕਰਕੇ ਗੁਰੂ ਜੀ ਦੋਵੇਂ ਸਮੇਂ ਸੰਧਿਆ ਸਵੇਰੇ ਦੀਵਾਨ ਸਜਾ ਕੇ ਸ਼ਬਦ ਕੀਰਤਨ ਦਾ ਪ੍ਰਵਾਹ ਚਲਾਉਂਦੇ ਹੁੰਦੇ ਸਨ। ਦੂਰ ਦੂਰ ਪਿੰਡਾਂ ਤੋਂ ਸੰਗਤਾਂ ਦੁੱਧ, ਘਿਓ, ਅੰਨ ਦਾਣਾ ਲੰਗਰ ਵਾਸਤੇ ਭੇਟਾ ਲੈ ਕੇ ਆਉਂਦੀਆਂ ਸਨ। ਦਿਨ ਰਾਤ ਗੁਰੂ ਜੀ ਦਾ ਅਤੁੱਟ ਲੰਗਰ ਚੱਲਦਾ ਸੀ। ਦੁਪਹਿਰ ਸਮੇਂ ਕਦੀ-ਕਦੀ ਗੁਰੂ ਜੀ ਸਿੱਖ ਯੋਧਿਆਂ ਸਮੇਤ ਜੋਧ ਸ਼ਾਹ ਨਾਲ ਸ਼ਿਕਾਰ ਖੇਡਣ ਜਾਂਦੇ ਹੁੰਦੇ ਸਨ। ਇੱਕ ਦਿਨ ਜਦ ਸ਼ਿਕਾਰ ਖੇਡਣ ਗਏ ਤਾਂ ਰਸਤੇ ਵਿੱਚ ਗੁਰੂ ਜੀ ਘੋੜੇ ਤੋਂ ਉਤਰ ਕੇ ਇੱਕ ਬਿਰਛ ਹੇਠਾਂ ਖੜ੍ਹੇ ਹੋ ਗਏ। ਉੱਥੇ ਝਾੜਾਂ ਬੂਟਿਆਂ ਵਿੱਚੋਂ ਨਿਕਲ ਕੇ ਇੱਕ ਅਜਗਰ ਸੱਪ ਗੁਰੂ ਜੀ ਵੱਲ ਆਉਂਦਾ ਵੇਖ ਕੇ ਸਿੱਖ ਉਸ ਨੂੰ ਮਾਰਨ ਵਾਸਤੇ ਦੌੜੇ, ਪਰ ਗੁਰੂ ਜੀ ਨੇ ਕਿਹਾ, ਇਸ ਨੂੰ ਸਾਡੇ ਵੱਲ ਆਉਣ ਦਿਓ, ਮਾਰੋ ਨਹੀਂ। ਤਦ ਅਜਗਰ ਹੌਲੀ-ਹੌਲੀ ਲੇਟਦਾ ਹੋਇਆ ਗੁਰੂ ਜੀ ਪਾਸ ਆ ਗਿਆ। ਗੁਰੂ ਜੀ ਨੇ ਆਪਣੇ ਸੱਜੇ ਪੈਰ ਦਾ ਅੰਗੂਠਾ ਅਜਗਰ ਦੇ ਸਿਰ ਉੱਤੇ ਛੁਹਾਇਆ। ਗੁਰੂ ਜੀ ਦੇ ਚਰਨ ਦੀ ਛੋਹ ਨਾਲ ਅਜਗਰ ਦਾ ਸਰੀਰ ਫੁੱਟ ਗਿਆ ਅਤੇ ਤਤਕਾਲ ਹੀ ਮਰ ਗਿਆ। ਉਸ ਦੇ ਫੁੱਟੇ ਹੋਏ ਸਰੀਰ ਵਿੱਚੋਂ ਨਿੱਕੇ ਨਿੱਕੇ ਕੀੜੇ ਕੁਰਬਰ ਕੁਰਬਰ ਕਰ ਰਹੇ ਸਨ, ਜਿਹੜੇ ਉਸ ਦਾ ਮਾਸ ਕੱਟ-ਕੱਟ ਕੇ ਖਾਂਦੇ ਹੁੰਦੇ ਸਨ। ਗੁਰੂ ਜੀ ਦੇ ਪਾਸ ਖੜ੍ਹੇ ਹੋਏ ਸਿੱਖ ਅਜਗਰ ਦੀ ਇਹ ਦਸ਼ਾ ਵੇਖ ਕੇ ਬਹੁਤ ਹੈਰਾਨ ਹੋਏ। ਭਾਈ ਬਿਧੀ ਚੰਦ ਤੇ ਜੋਧ ਰਾਏ ਨੇ ਪੁੱਛਿਆ, ਮਹਾਰਾਜ, ਇਹ ਕੀ ਗੱਲ ਹੈ? ਇਸ ਨੂੰ ਇਤਨੇ ਕੀੜੇ ਵੱਢ-ਵੱਢ ਕੇ ਖਾ ਰਹੇ ਹਨ। ਕਿਸ ਪਾਪ ਦਾ ਕਰਮ ਦਾ ਫਲ ਇਸ ਨੂੰ ਇਤਨਾ ਦੁੱਖ ਮਿਲਿਆ ਹੈ? ਗੁਰੂ ਜੀ ਨੇ ਕਿਹਾ, ਭਾਈ ਸਿੱਖੋ, ਪਹਿਲੇ ਜਨਮ ਵਿੱਚ ਇਹ ਅਜਗਰ ਸੱਪ ਇੱਕ ਵੱਡਾ ਮਹੰਤ ਹੁੰਦਾ ਸੀ। ਲੋਕ ਇਸ ਦੀ ਬਹੁਤ ਪੂਜਾ ਮੰਨਤਾ ਕਰਦੇ ਹੁੰਦੇ ਸਨ ਅਤੇ ਬਹੁਤ ਪਦਾਰਥ ਲਿਆ ਕੇ ਇਸ ਨੂੰ ਭੇਟਾ ਕਰਦੇ ਸਨ। ਇਹ ਜਿਤਨੇ ਇਸ ਦੇ ਸਰੀਰ ਵਿੱਚ ਕੀੜੇ ਹਨ, ਤੁਸੀਂ ਵੇਖ ਰਹੇ ਹੋ, ਸਭ ਇਸ ਦੇ ਚੇਲੇ ਹੁੰਦੇ ਸਨ। ਇਹ ਇਹਨਾਂ ਪਾਸੋਂ ਧਨ ਪਦਾਰਥ ਲੈ ਕੇ ਖਾਂਦਾ ਰਹਿੰਦਾ ਸੀ, ਪਰ ਇਹਨਾਂ ਦੀ ਭਲਾਈ ਵਾਸਤੇ ਨਾ ਕਦੀ ਕੁਝ ਨੇਕ ਕਰਮ ਇਸ ਨੇ ਕੀਤਾ ਸੀ ਅਤੇ ਨਾ ਹੀ ਕਦੀ ਆਪਣੇ ਚੇਲਿਆਂ ਨੂੰ ਭਜਨ ਸਿਮਰਨ ਕਰਨ ਵਾਸਤੇ ਕੋਈ ਉਪਦੇਸ਼ ਦਿੱਤਾ ਸੀ।
ਆਪਣੇ ਹੰਕਾਰ ਤੇ ਆਕੜ ਵਿੱਚ ਹੀ ਮਰ ਕੇ ਇਸ ਨੇ ਇਹ ਸੱਪ ਜੂਨੀ ਪਾਈ ਹੈ। ਉਹ ਚੇਲੇ ਜਿਨ੍ਹਾਂ ਨੂੰ ਇਸ ਨੇ ਲੋਕ ਪਰਲੋਕ ਦੇ ਸੁੱਖਾਂ ਤੋਂ ਵਾਂਝਿਆ ਰੱਖਿਆ ਸੀ, ਸਭ ਕੀੜੇ ਹੋ ਕੇ ਇਸ ਨੂੰ ਚਿੰਬੜ ਗਏ ਹਨ ਅਤੇ ਕੱਟ-ਕੱਟ ਕੇ ਇਸ ਨੂੰ ਖਾਣ ਲੱਗੇ ਹਨ। ਜਗਤ ਤੋਂ ਨਾ ਇਹ ਆਪ ਉਧਰਿਆ ਅਤੇ ਨਾ ਹੀ ਇਸ ਨੇ ਆਪਣੇ ਚੇਲਿਆਂ ਦਾ ਉਧਾਰ ਕੀਤਾ। ਇਸ ਨੇ ਆਪਣੇ ਮਾਣ ਵਡਿਆਈ ਵਿੱਚ ਮਾਣ ਵਡਿਆਈ ਕਰਕੇ ਹੀ ਸਾਰੇ ਸ਼ੁਭ ਕਰਮ ਵਿਸਾਰ ਦਿੱਤੇ ਸਨ। ਸੋ ਜਿਹੜੇ ਪੁਰਸ਼ ਆਪਣੀ ਮਾਨ ਵਡਿਆਈ ਵਾਸਤੇ ਬਹੁਤ ਚੇਲੇ ਬਣਾ ਕੇ ਪੂਜਾ ਦਾ ਧਾਨ ਖਾਂਦੇ ਹਨ, ਉਹਨਾਂ ਦੀ ਇਹ ਗਤੀ ਹੁੰਦੀ ਹੈ। ਇਸ ਅਜਗਰ ਸੱਪ ਦਾ ਕੋਈ ਚੰਗਾ ਕਰਮ ਸੀ, ਜਿਸ ਕਰਕੇ ਇਹ ਸਾਡੀ ਸ਼ਰਨ ਆ ਗਿਆ ਹੈ ਤੇ ਸੱਪ ਦੀ ਜੂਨ ਨੂੰ ਤਿਆਗ ਕੇ ਮੁਕਤ ਨੂੰ ਪ੍ਰਾਪਤ ਹੋਇਆ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।